ਹਾਂਜੀ, ਤੁਸੀਂ ਬਿਲਕੁਲ ਸਹੀ ਪੜ੍ਹਿਆ। EVM ਦੇ ਵਿੱਚ ਹੁੰਦਾ ਘਪਲਾ ਹੋ ਗਿਆ ਜਗ ਜ਼ਾਹਰ। ਮਸਲਾ ਕੀ ਹੈ? ਖੱਬੇ ਪੱਖੀ ਪਾਰਟੀਆਂ ਹਮੇਸ਼ਾ ਰੌਲਾ ਪਾਉਂਦੀਆਂ ਆਈਆਂ ਕਿ EVM ਦੇ ਵਿੱਚ ਘਪਲਾ ਹੁੰਦਾ। ਹੁਣ ਹੋਇਆ ਕੀ ਹੈ? ਹਰਿਆਣੇ ਦੇ ਵਿੱਚ ਪੰਚਾਇਤੀ ਚੋਣਾਂ ਹੋਈਆਂ ਸੀ। ਪਟੀਸ਼ਨ ਕਰਤਾ ਮੋਹਿਤ ਕੁਮਾਰ, ਮੋਹਿਤ ਕੁਮਾਰ ਨੂੰ ਉਹਨਾਂ ਇਲੈਕਸ਼ਨਾਂ ਦੇ ਵਿੱਚ ਹਾਰਿਆ ਹੋਇਆ ਘੋਸ਼ਿਤ ਕਰਤਾ ਗਿਆ, ਪਰ ਉਹ ਕਹਿੰਦਾ ਕਿ ਮੈਂ ਜਿੱਤਿਆ। ਫਿਰ ਕੀ ਹੁੰਦਾ? ਇਹ ਮਸਲਾ ਜਾਂਦਾ ਕੋਰਟ ਦੇ ਵਿੱਚ, ਕੋਰਟ 'ਚ ਜਾਂਦਾ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਵੀ ਨਿਚਲੀ ਅਦਾਲਤ ਦਾ ਫੈਸਲਾ ਬਰਕਰਾਰ ਰੱਖ ਕੇ ਕਹਿੰਦੇ ਕਿ ਨਹੀਂ, ਜੋ ਹੈ ਸਹੀ ਹੈ, ਪਰ ਉਹ ਮੋਹਿਤ ਕੁਮਾਰ ਇੱਥੇ ਵੀ ਨਹੀਂ ਖੜਦਾ। ਮੋਹਿਤ ਕੁਮਾਰ ਜਾਂਦਾ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ। ਤੇ ਫਿਰ ਹੁੰਦਾ ਕੀ ਹੈ? ਹੁੰਦਾ ਇਹ ਹੈ, ਸੁਪਰੀਮ ਕੋਰਟ ਦੇ ਵਿੱਚ ਉਹ EVM ਮਸ਼ੀਨਾਂ ਮੰਗਵਾਈਆਂ ਜਾਂਦੀਆਂ। EVM ਮਸ਼ੀਨਾਂ ਸੁਪਰੀਮ ਕੋਰਟ ਦੇ ਵਿੱਚ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ, ਉੱਥੇ ਮੰਗਵਾਈਆਂ ਜਾਂਦੀਆਂ, ਮੰਗਵਾ ਕੇ ਉਹਨਾਂ ਦੀ ਦੁਬਾਰਾ ਗਿਣਤੀ ਕੀਤੀ ਜਾਂਦੀ ਹੈ। ਤੇ ਹੁੰਦਾ ਕੀ ਹੈ? ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ। ਹੁੰਦਾ ਇਹ ਹੈ ਕਿ ਮੋਹਿਤ ਕੁਮਾਰ, ਜਿਸ ਨੂੰ ਹਾਰਿਆ ਹੋਇਆ ਐਲਾਨਿਆ ਗਿਆ ਸੀ, ਉਹ ਮੋਹਿਤ ਕੁਮਾਰ ਸੁਪਰੀਮ ਕੋਰਟ ਦੇ ਵਿੱਚ EVM ਦੀ ਹੋਈ ਗਿਣਤੀ ਦੇ ਵਿੱਚ ਜੇਤੂ ਐਲਾਨਿਆ ਗਿਆ। ਹੁਣ ਕੁਝ ਲੋਕ ਕਹਿੰਦੇ ਕਿ ਨਹੀਂ ਜੀ, EVM 'ਚ ਘਪਲਾ ਨਹੀਂ ਹੁੰਦਾ। ਇੱਕ ਛੋਟੇ ਲੈਵਲ ਦੀ ਸਰਪੰਚੀ ਦੀ ਇਲੈਕਸ਼ਨ ਦੇ ਵਿੱਚ ਅਗਰ ਇਹ ਘਪਲਾ ਉਜਾਗਰ ਹੋ ਸਕਦਾ, ਇਹ ਘਪਲਾ ਹੋ ਸਕਦਾ, ਤੇ ਸੋਚੋ ਵਿਧਾਨ ਸਭਾ ਤੇ ਲੋਕ ਸਭਾ ਦੇ ਵਿੱਚ ਕੀ ਕੀ ਹੁੰਦਾ ਤੇ ਕੀ ਕੀ ਨਾ ਹੁੰਦਾ ਹੋਊਗਾ। ਬੜੇ ਵਿਕਸਿਤ ਦੇਸ਼ ਆ ਜਿਨ੍ਹਾਂ ਨੇ EVM ਤੇ ਵੋਟ ਪਾਉਣੀ ਬੰਦ ਕਰਤੀ, ਕਿਉਂਕਿ ਆਹ ਤੁਹਾਡੇ ਸਾਹਮਣੇ ਆ, EVM ਦੇ ਵਿੱਚ ਕੁਝ ਵੀ ਹੋ ਸਕਦਾ। ਇਹ ਖਬਰ ਹਰਿਆਣੇ ਦੀ ਹੈ, ਹਰਿਆਣੇ ਦੀ ਪੰਚਾਇਤੀ ਚੋਣ ਦੀ ਹੈ, ਜਿਹਦੇ ਵਿੱਚ ਮੋਹਿਤ ਕੁਮਾਰ ਨੂੰ ਹਾਰਿਆ ਹੋਇਆ ਐਲਾਨਿਆ ਗਿਆ ਸੀ, ਪਰ ਉਹ ਕਹਿੰਦਾ ਸੀ ਮੈਂ ਜਿੱਤਿਆ ਹੋਇਆ। ਕੋਰਟ ਦਰ ਕੋਰਟ ਜਾਂਦਾ ਹੋਇਆ ਮਾਣਯੋਗ ਸੁਪਰੀਮ ਕੋਰਟ ਜਾਂਦਾ ਤੇ ਉੱਥੇ EVM ਮਸ਼ੀਨਾਂ ਮੰਗਵਾ ਕੇ ਦੁਬਾਰਾ ਗਿਣਤੀ ਕੀਤੀ ਜਾਂਦੀ ਆ, ਜਿਨ੍ਹਾਂ ਦੇ ਵਿੱਚ ਮੋਹਿਤ ਕੁਮਾਰ ਨੂੰ ਜੇਤੂ ਕਰਾਰ ਦਿੱਤਾ ਜਾਂਦਾ। ਹੁਣ ਦੱਸੋ ਦੋਸਤੋ, ਜਿਹੜੇ ਕਹਿੰਦੇ ਕਿ ਨਹੀਂ ਜੀ, ਕੁਝ ਨਹੀਂ ਹੈਗਾ ਇਹੋ ਜਿਹਾ, ਬਹੁਤ ਲੋਕ ਕਹਿੰਦੇ ਆ ਨਹੀਂ ਜੀ, EVM 'ਚ ਘਪਲਾ ਨਹੀਂ, ਲੋਕੀ ਦੂਜੀਆਂ ਪਾਰਟੀਆਂ ਨਜਾਇਜ਼ ਰੌਲਾ ਪਾਉਂਦੀਆਂ। ਨਜਾਇਜ਼ ਨਹੀਂ ਪਿਆਰਿਓ, ਜਾਇਜ਼ ਆ, ਕੁਛ ਤੋਂ ਗੜਬੜ ਹੈ ਪਿਆਰਿਓ। ਸ਼ੱਕ ਸੀ, ਪਰ ਉਹ ਸ਼ੱਕ ਯਕੀਨ ਦੇ ਵਿੱਚ ਬਦਲ ਗਿਆ। ਖਬਰ ਚੱਲ ਰਹੀ ਅੱਜ, ਅੱਜ ਦੀ ਖਬਰ ਆ, ਪੁਰਾਣੀ ਨਹੀਂ, ਅੱਜ ਦੀ ਖਬਰ ਆ ਇਹ। ਸੋ ਪਿਆਰਿਓ, ਮੇਰਾ ਭਾਰਤ ਮਹਾਨ, ਜਿੱਥੇ 100 ਚੋਂ 99 ਬੇਈਮਾਨ। ਇਸੇ ਕਰਕੇ ਕਹਿੰਦੇ ਕਿ ਮੇਰਾ ਭਾਰਤ ਮਹਾਨ। ਖਾਸ ਕਰਕੇ ਲੀਡਰ, ਅਫਸਰ, ਬੇਈਮਾਨੀ ਇਹਨਾਂ ਦੇ ਖੂਨ ਦੇ ਵਿੱਚ ਕੁੱਟ-ਕੁੱਟ ਕੇ ਭਰੀ ਹੁੰਦੀ ਹੈ।
ਰਿਜ਼ਲਟ ਤੁਹਾਡੇ ਸਾਹਮਣੇ ਹੈ। ਬਾਕੀ ਤੁਹਾਡੇ ਕੀ ਵਿਚਾਰ ਆ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਸਾਰਥਕ ਭਾਸ਼ਾ ਵਿੱਚ ਦੇਣੇ ਆ। ਸਹਿਮਤ ਹੋ ਨਹੀਂ ਤਾਂ ਵੀ, ਅਗਰ ਨਹੀਂ ਸਹਿਮਤ ਤਾਂ ਵੀ। ਧੰਨਵਾਦ ਪਿਆਰਿਓ।